ਜਿਉਂ ਹੀ ਮਾਤ ਲੋਕ ਤੋਂ ਆਏ, ਇਹਨਾਂ ਪੰਜਾਂ ਨੇ ਸਾਨੂੰ ਖਰੀਦ ਲਿਆ, ਫੁੱਟ ਪਾਤੀ ਸਾਡੇ ਵਿੱਚ। ਜੇ ਸਾਡਾ ਪਰਿਵਾਰ ਸਾਰਾ ਸਿਮਰਨ ਕਰਦਾ ਤੇ ਅਸੀਂ ਜਿੱਤ ਜਾਣਾ ਸੀ, ਇਹਨਾਂ ਪੰਜਾਂ ਦਾ ਬਲ ਤੋੜ ਦੇਣਾ ਸੀ। ਕਿਉਂਕਿ ਪੰਜਾਂ ਨੂੰ ਜਿੱਤਣ ਵਾਸਤੇ ਪੂਰੇ ਪਰਿਵਾਰ ਦਾ ਸਿਮਰਨ ਕਰਨਾ ਬਹੁਤ ਜ਼ਰੂਰੀ ਹੈ। ਘਰ ਵਿੱਚ ਇੱਕ ਬੰਦਾ ਵੀ ਸਿਮਰਨ ਨਹੀਂ ਕਰਦਾ, ਘਰ ਦਾ ਸੰਤੁਲਨ ਵਿਗਾੜ ਦੇਗਾ। ਤੁਸੀਂ ਸਿਮਰਨ ਕਰ ਰਹੇ ਆ, ਉਹਨੇ ਕੋਈ ਉੱਦਾਂ ਦੀ ਗੱਲ ਕਹਿਤੀ, ਤੁਹਾਨੂੰ ਕ੍ਰੋਧ ਚੜ੍ਹਨਾ ਸ਼ੁਰੂ ਹੋ ਜਾਣਾ, ਗੁੱਸਾ ਕਰਨਾ ਤੁਸੀਂ ਸ਼ੁਰੂ ਕਰ ਦੇਣਾ। ਪੂਰਾ ਪਰਿਵਾਰ ਸਿਮਰਨ ਕਰੇਗਾ ਤਾਂ ਇਹ ਖੇਲ ਨੂੰ ਤੁਸੀਂ ਜਿੱਤ ਸਕਦੇ ਹੋ। ਹੁਣ ਉਹਨਾਂ ਨੇ ਦੇਖਿਆ ਕਿ ਇਹ ਪਰਿਵਾਰ ਸਾਰਾ ਸਾਡੇ ਦੇਸ਼ ਵਿੱਚ ਆ ਚੁੱਕਾ ਹੈ, ਮਾਤਾ ਪਿਤਾ ਨੇ ਇਹਨਾਂ ਦੇ, ਇਹ ਤਿੰਨ ਭਾਈ ਨੇ, ਤੇ ਇਹਨਾਂ ਨੂੰ ਅਲੱਗ-ਅਲੱਗ ਇਹਨਾਂ ਦੇ ਵਿਚਾਰ ਅੰਦਰ ਪੈਦਾ ਕਰ ਦਿੱਤੇ। ਇਹ ਰਜੋਗੁਣ ਹੱਟ ਤੇ ਬਿਠਾ ਦਿੱਤਾ, ਇਹਦੇ ਅੰਦਰ ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾ, ਸੰਸੇ, ਫਿਕਰ, ਚਿੰਤਾਵਾਂ ਚੱਲਦੀਆਂ ਨੇ ਇਸ ਬੰਦੇ ਅੰਦਰ, ਇਸ ਭਰਾ ਦੇ ਅੰਦਰ। ਇਹ ਜਿਹੜਾ ਭਾਈ ਹੈ, ਇਹਦੇ ਵਿੱਚ ਤਮੋਗੁਣ ਹੱਟ ਤੇ ਬਿਠਾ ਦਿੱਤਾ, ਇਹਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਦੁਬਿਧਾ, ਈਰਖਾ ਦੀਆਂ ਲਹਿਰਾਂ ਚੱਲਦੀਆਂ ਨੇ। ਇੱਕ ਭਾਈ ਸਤੋਗੁਣੀ ਹੈ, ਜਿਹਦੇ ਵਿੱਚ ਅੰਦਰ ਜਤ, ਸਤ, ਸੰਤੋਖ, ਨਿਮਰਤਾ, ਸਹਿਣਸ਼ੀਲਤਾ ਦੀਆਂ ਲਹਿਰਾਂ ਚੱਲਦੀਆਂ ਨੇ। ਹੁਣ ਅੱਡੋ ਅੱਡ ਬਿਠਾ ਦਿੱਤਾ। ਹੁਣ ਜੇ ਸਿਮਰਨ ਕਰਦੇ, ਸਾਰਾ ਪਰਿਵਾਰ ਇੱਕ ਮੱਤ ਹੋ ਜਾਣਾ ਸੀ। ਹੋਵੋ ਇਕੱਤਰ, ਮਿਲੋ ਮੇਰੇ ਭਾਈ। ਅੱਜ ਜੋ ਦੁਬਿਧਾ ਹੈ ਨਾ, ਆਪਾਂ ਇਕੱਠੇ ਹੋ ਕੇ ਬਹਿੰਦੇ ਨਹੀਂ। ਸਿਮਰਨ, ਗੁਰੂ ਦੀ ਗੱਲ ਤਾਂ ਕੋਈ ਸੁਣ ਹੀ ਨਹੀਂ ਰਿਹਾ। ਆਪਣੀਆਂ ਗੱਲਾਂ ਅਸੀਂ ਗੁਰੂ ਨੂੰ ਮਨਾ ਰਹੇ ਹਾਂ, ਕੋਈ ਵੀ ਗੁਰੂ ਦੀ ਗੱਲ ਸੁਣ ਕੇ ਸਿਮਰਨ ਨਹੀਂ ਕਰ ਰਿਹਾ। ਧੜਿਆਂ ਵਿੱਚ ਵੰਡ ਦਿੱਤਾ, ਧੜੇ ਬਣਾ ਦਿੱਤੇ ਕਿ ਇਹਨਾਂ 'ਚ ਫੁੱਟ ਕਿੱਦਾਂ, ਇਹਨਾਂ ਦੇ ਸੁਆਸਾਂ ਨੂੰ ਕਿੱਦਾਂ ਲੁੱਟੀਏ। ਜਿਹੜੇ ਮਾਤ ਲੋਕ ਦੇ ਵਿੱਚੋਂ, ਸੱਚੇ ਘਰ ਦੇ ਵਿੱਚੋਂ ਮਾਤ ਲੋਕ ਤੇ ਸੁਆਸ ਲੈ ਕੇ ਆਏ ਆ, ਜੇ ਇਕੱਠੇ ਹੋ ਕੇ ਬਹਿ ਗਏ ਤਾਂ ਇਹਨਾਂ ਸਿਮਰਨ ਕਰਨ ਲੱਗ ਪੈਣਾ, ਵਿਚਾਰ ਆਪੇ ਦੀ ਕਰਨਗੇ। ਇਹਨਾਂ ਨੂੰ ਇਕੱਠੇ ਨਹੀਂ ਰਹਿਣ ਦੇਣਾ, ਚ ਫੁੱਟ ਪਾਓ। ਇਹ ਸਭ ਤੋਂ ਸਿਆਣਾ ਹੈ ਘਰ ਵਿੱਚ, ਸਤੋਗੁਣੀ ਹੈ। ਇਹ ਵਾਲਾ ਨਾ ਵੱਡਾ ਪੁੱਤ ਜਿਹੜਾ ਹੈ ਮਾਪਿਆਂ ਦਾ, ਇਹ ਸਿਆਣਾ ਹੈ, ਸਤੋਗੁਣੀ ਹੈ। ਤੇ ਸਾਰੇ ਪਰਿਵਾਰ ਇਕੱਠਾ ਹੁੰਦਾ, ਇਕੱਠੇ ਹੋ ਕੇ ਬਹਿ ਜਾਂਦੇ ਆ ਕਿ ਆਓ ਅਸੀਂ ਪਰਿਵਾਰ ਤਰੱਕੀ, ਆਪਾਂ ਕਿੱਦਾਂ ਪਰਿਵਾਰ ਦੇ ਵਿੱਚ ਤਰੱਕੀ ਕਿੱਦਾਂ ਕਰੀਏ, ਕਿੱਦਾਂ ਹੋਰ ਅਸੀਂ ਅੱਗੇ ਵੱਧ ਸਕੀਏ, ਹੈ ਨਾ, ਕਿ ਬਿਜ਼ਨਸ ਕਿੱਦਾਂ, ਖੇਤੀਬਾੜੀ ਕਿੱਦਾਂ, ਕਿੱਦਾਂ ਸਾਡਾ ਕਾਰੋਬਾਰ ਅੱਗੇ ਕਿੱਦਾਂ ਵਧੇ। ਤੇ ਇਹ ਸਲਾਹ ਦਿੰਦਾ ਹੈ ਕਿ ਆਪਾਂ ਇੱਦਾਂ ਕਰਦੇ ਹਾਂ, ਆਪਣੇ ਲਾਗੇ ਜਿਹੜਾ ਸ਼ਹਿਰ ਹੈ ਨਾ, ਉੱਥੇ ਹਾਰਡਵੇਅਰ ਦੀ ਦੁਕਾਨ ਪਾਉਂਦੇ ਹਾਂ, ਰੰਗ ਰੋਗਨ ਦੀ ਪਾ ਲੈਂਦੇ, ਕੁਝ ਹੋਰ ਚੀਜ਼ਾਂ ਰੱਖ ਲੈਂਦੇ ਹਾਂ, ਬੜੀ ਚੱਲੇਗੀ। ਆਹ ਦੋਨੇ ਜਾਣੇ ਹੁੰਗਾਰਾ ਨਹੀਂ ਭਰਦੇ, ਇਹਨਾਂ ਦਾ ਕੁਝ ਹੋਰ ਚੱਲ ਰਿਹਾ ਅੰਦਰ। ਜਦ ਇੱਕੋ ਵਿਚਾਰ ਹੁੰਦੇ ਨਾ ਸਾਰਿਆਂ ਦੇ, ਫਿਰ ਇਹਨੇ ਬਾਕੀਆਂ ਨੇ ਕਹਿਣਾ ਠੀਕ ਹੈ ਜੀ। ਇਹਨਾਂ ਦੇ ਅੰਦਰ ਕੁਝ ਹੋਰ ਚੱਲ ਰਿਹਾ ਸੀ।
ਤੇ ਇਹਨਾਂ ਨੇ ਨਾ ਕਰ ਦਿੱਤੀ, ਨਹੀਂ ਜੀ ਸਾਨੂੰ ਨਹੀਂ ਮਨਜ਼ੂਰ ਹੈਗਾ, ਜਿਹੜੀ ਤੂੰ ਸਲਾਹ ਦੇ ਰਿਹਾ ਘਰ ਵਿੱਚ ਨਾ, ਸਾਨੂੰ ਮਨਜ਼ੂਰ ਨਹੀਂ ਹੈ। ਅੰਦਰ ਕੌਣ ਕਰਾ ਰਹੇ ਆ? ਆ ਪੰਜੇ ਜਾਣੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਧੜੇ ਬਣਾਉਣੇ ਨਾ ਉਹਨਾਂ ਨੇ, ਕਿੱਦਾਂ ਧੜਾ ਬਣਦਾ, ਸਿਮਰਨ ਤੋਂ ਕਿੱਦਾਂ ਅਸੀਂ ਪਾਸੇ ਹੁੰਦੇ ਹਾਂ। ਆਪਣੇ ਪਰਿਵਾਰਾਂ 'ਚ ਸਾਰਿਆਂ ਦੇ ਚੱਲਦਾ। ਉਹ ਕਹਿੰਦੇ ਤੇਰੀ ਅਸੀਂ ਸਲਾਹ ਦੇ ਨਾਲ ਸਹਿਮਤ ਨਹੀਂ ਆ, ਜਿਹੜੀ ਤੂੰ ਗੱਲ ਕਰਦਾ ਆਪਾਂ ਉਹ ਨਹੀਂ, ਇੱਦਾਂ ਨਹੀਂ ਕਰਨੀ ਆਪਾਂ। ਇਹਨੇ ਸਲਾਹ ਦਿੱਤੀ, ਇਹ ਹੁਣ ਸਲਾਹ ਦੇਣ ਲੱਗਾ, ਕਹਿੰਦਾ ਆਪਾਂ ਇੱਦਾਂ ਕਰਦੇ ਹਾਂ, ਖੇਤੀਬਾੜੀ ਦਾ ਆਪਾਂ ਕੰਮ ਕਰਦੇ ਹਾਂ, ਕੰਬਾਈਨ ਲੈ ਲੈਂਦੇ ਹਾਂ, ਸੀਜ਼ਨ ਲਾਇਆ ਕਰਾਂਗੇ, ਝੋਨੇ ਦਾ ਸੀਜ਼ਨ ਆਉਣਾ ਮੂਹਰੇ, ਕਣਕ ਦਾ ਸੀਜ਼ਨ ਆਉਣਾ ਆ, ਉਹ ਲੈ ਲੈਂਦੇ ਹਾਂ ਤੇ ਵਧੀਆ ਪੈਸੇ ਕਮਾਵਾਂਗੇ। ਹੁਣ ਇਹ ਆਪਣੀ ਸਲਾਹ ਦੱਸਦਾ, ਪਰ ਇਹਨਾਂ ਨੇ ਨਹੀਂ ਮੰਨਿਆ। ਕਹਿੰਦਾ ਮੇਰੇ ਵੱਡਾ ਕਹਿੰਦਾ ਮੇਰੀ ਤਾਂ ਇਹਨਾਂ ਨੇ ਮੰਨੀ ਨਹੀਂ, ਮੇਰੀ ਤਾਂ ਸੁਣੀ ਨਹੀਂ, ਤੇ ਮੈਂ ਹੁਣ ਇਹਨਾਂ ਦੀ ਗੱਲ ਹੀ ਮੰਨਾਂ। ਇਹ ਫਿਰ ਦੋਨੇ ਚੁੱਪ ਹੈ, ਇਹ ਸਲਾਹ ਦਿੰਦਾ ਤੇ ਇਹ ਦੋਨੇ ਚੁੱਪ ਹੈ। ਤੀਜਾ ਫਿਰ ਬੋਲਦਾ, ਕਹਿੰਦਾ ਇਹ ਕਹਿੰਦੇ ਇੱਦਾਂ ਕਰਦੇ ਹਾਂ ਆਪਾਂ ਅੱਡੇ ਦੇ ਵਿੱਚ ਕੀੜੇ ਮਾਰ ਦਵਾਈਆਂ ਦੀ ਦੁਕਾਨ ਪਾ ਲੈਂਦੇ ਹਾਂ, ਬਥੇਰੀ ਚੱਲੇਗੀ, ਖੇਤੀ ਦੇ ਨਾਲ ਸੰਬੰਧ ਹੋਏਗਾ, ਸਾਰੇ ਮੇਰੇ ਇਲਾਕੇ 'ਚ ਸਾਡੀ ਬਣੀ ਵੀ ਹੈ, ਜਾਣਦੇ ਸਾਰੇ ਸਾਡੇ ਕੋਲ ਆਉਣਗੇ। ਹੁਣ ਬੜਿਆਂ ਦੇ ਮਨ ਵਿੱਚ ਰੋਸ ਹੈ ਕਿ ਸਾਡੀ ਤਾਂ ਇਹਨੇ ਮੰਨੀ ਨਹੀਂ ਤੇ ਅਸੀਂ ਕਾਹਨੂੰ ਮੰਨੀਏ। ਇਸ ਤਰ੍ਹਾਂ ਘਰ ਦੇ ਵਿੱਚ ਫਿਰ ਇੱਕ ਦੂਜੇ ਦੀ ਜਦੋਂ ਨਹੀਂ ਮੰਨਦੇ ਫਿਰ ਵਿਚਾਰ ਉਲਟ ਹੋ ਜਾਂਦੇ ਆ। ਉਹ ਕਹਿੰਦੇ ਵੀ ਤੈਂ ਸਾਡੀ ਨਹੀਂ ਮੰਨੀ, ਅਸੀਂ ਤੇਰੀ ਨਹੀਂ ਮੰਨਣੀ। ਹੁੰਦੀ ਆਪਾਂ ਇਕੱਠੇ ਜਮ੍ਹਾਂ ਕਰਦੇ ਸਾਰੇ ਭਰਾ ਇਕੱਠੇ ਹੋ ਕੇ। ਕਹਿੰਦਾ ਐਂ ਕਰੋ ਫਿਰ ਮੈਨੂੰ ਕੋਈ, ਮੈਂ ਆਪਣਾ ਕੋਈ ਦੁਕਾਨਦਾਰੀ ਜਾਂ ਕੋਈ ਕੰਮ ਖੋਲ੍ਹ ਲਵਾਂ, ਤੁਸੀਂ ਮੈਨੂੰ ਸਾਂਝੇ ਖਾਤਿਓਂ ਪੈਸੇ ਦੇ ਦਿਓ। ਇਹ ਫਿਰ ਦੋਵੇਂ ਜਾਣੇ ਬੋਲੇ, ਕਹਿੰਦੇ ਭਾਈ ਤੈਨੂੰ ਸਾਂਝੇ ਖਾਤਿਓਂ ਤੇ ਨਹੀਂ ਮਿਲਣੇ, ਜੇ ਕੋਈ ਰਿਸ਼ਤੇਦਾਰ ਤੈਨੂੰ ਦਿੰਦਾ, ਕੋਈ ਯਾਰ ਦੋਸਤ ਤੇਰਾ ਦਿੰਦਾ, ਤੂੰ ਜਾ ਕੇ ਦੇਖ ਲੈ। ਘਰੋਂ ਤਾਂ ਨਾ ਹੋ ਗਈ, ਅੰਦਰ ਬੈਠੇ ਨਾ ਪੰਜ ਕਰਾ ਰਹੇ ਆ, ਉਹਨਾਂ ਨੂੰ ਨਹੀਂ ਗਿਆਨ। ਨਾ ਹੋ ਗਈ ਤੇ ਰਿਸ਼ਤੇਦਾਰਾਂ ਕੋਲ ਗਿਆ, ਉਹਨਾਂ ਨੇ ਵੀ ਜਵਾਬ ਦੇ ਦਿੱਤਾ, ਮਿੱਤਰਾਂ ਦੋਸਤਾਂ ਕੋਲ ਗਿਆ, ਉਹਨਾਂ ਨੇ ਵੀ ਜਵਾਬ ਦੇ ਦਿੱਤਾ। ਜਦੋਂ ਘਰ ਵਾਪਸ ਆਇਆ, ਇਹਨਾਂ ਨੇ ਇਹ ਦੇਖਦੇ ਸੀ, ਇਹਨਾਂ ਨੇ ਸ਼ਬਦ ਦੀ ਚੋਟ ਮਾਰੀ। ਕਹਿੰਦੇ ਕਿੱਦਾਂ ਗਿਆ ਸੀ ਰਿਸ਼ਤੇਦਾਰਾਂ ਕੋਲ, ਆਪਣੇ ਮਿੱਤਰਾਂ ਦੋਸਤਾਂ ਕੋਲ, ਮਿਲ ਗਏ ਪੈਸੇ, ਬਣ ਗਈ ਗੱਲ। ਇਹਦੇ ਮਨ 'ਚ ਹੋਰ ਰੋਸ ਆ ਗਿਆ। ਜਦੋਂ ਰੋਸ ਆਇਆ, ਇਹ ਕਹਿੰਦਾ ਮੈਂ ਜੀ ਇਕੱਠੇ ਨਹੀਂ ਰਹਿਣਾ। ਮਾਂ ਪਿਓ ਨੂੰ ਕੀ ਕਹਿੰਦਾ ਵੱਡਾ, ਕਹਿੰਦਾ ਜੋ ਵੀ ਮੇਰਾ ਬਣਦਾ ਹਿੱਸਾ ਨਾ ਮੈਨੂੰ ਦੇ ਦਿਓ, ਅਸੀਂ ਇਕੱਠੇ ਨਹੀਂ ਰਹਿਣਾ, ਮੈਂ ਕੋਈ ਕੰਮ ਕਾਰ ਕਰਾਂ। ਜਦੋਂ ਇਹਨੇ ਗੱਲ ਕਹੀ ਤੇ ਇਹਨੇ ਇਹ ਵੀ ਕਹਿਣ ਲੱਗ ਪਏ, ਕਹਿੰਦੇ ਅੱਡ ਕਰ ਦਿਓ ਸਾਨੂੰ, ਇਕੱਠੇ ਨਹੀਂ ਰਹਿਣਾ। ਤੇ ਖੇਲ ਸੀ ਵਿਚਾਰਾਂ ਦਾ, ਉਹ ਸਮਝੇ ਨਹੀਂ ਤੇ ਪੰਜਾਂ ਨੇ ਕੀ ਕੀਤਾ, ਇਹਨੂੰ ਧੜਿਆਂ ਦੇ ਵਿੱਚ ਵੰਡਤਾ।
ਇਹਨਾਂ ਨੂੰ ਸਮਝਾਉਣ ਵਾਸਤੇ ਇਹਨਾਂ ਦੀਆਂ ਭੈਣਾਂ ਸੀ, ਉਹ ਵੀ ਆਈਆਂ, ਉਹਨਾਂ ਦੀ ਵੀ ਨਹੀਂ ਇਹਨਾਂ ਨੇ ਮੰਨੀ, ਰਿਸ਼ਤੇਦਾਰਾਂ ਦੀ ਵੀ ਮੰਨੀ। ਸਿਆਣੇ ਬੰਦੇ ਵੀ ਆਏ, ਇੱਕ ਵਿੱਚ ਹੋ ਕੇ ਸੁਲ੍ਹਾ ਕਰਾ ਦਈਏ, ਬੜਾ ਵਧੀਆ ਪਰਿਵਾਰ ਸੀ। ਉਹ ਕਹਿੰਦੇ ਨਹੀਂ ਜੀ, ਹੁਣ ਜਿਹੜਾ ਪਾਣੀ ਹੈ ਸਿਰ ਤੋਂ ਟੱਪ ਗਿਆ, ਜਦੋਂ ਸਾਡੀ ਘਰ ਦੇ ਵਿੱਚ ਸੁਣਦਾ ਹੀ ਕੋਈ ਨਹੀਂ, ਅਸੀਂ ਬੜੇ ਹਾਂ, ਮਿਹਨਤ ਕਰਦੇ ਰਹੇ, ਘਰ ਬਣਾਇਆ, ਜ਼ਮੀਨਾਂ ਬਣਾਈਆਂ, ਜਾਇਦਾਦਾਂ ਬਣਾਈਆਂ, ਸਾਰਾ ਕੁਝ ਬਣਾਇਆ, ਮਸ਼ੀਨਰੀ ਬਣਾਈ ਹੈ, ਜੋ ਸਾਡੀ ਘਰ ਵਿੱਚ ਕੋਈ ਸੁਣਦਾ ਨਹੀਂ, ਆਪਾਂ ਇਕੱਠੇ ਕਾਹਲੇ ਰਹਿਣਾ? ਜਿਹਦੇ ਕੋਲ ਜਾਣ, ਉਹ ਕਹਿੰਦੇ ਇਕੱਠੇ ਹੋ ਕੇ ਬੈਠੀਏ, ਆ ਜਾਓ ਇੱਕ ਥਾਂ। ਉਹ ਅੱਡੋ ਅੱਡ ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ ਹੈ। ਹੁਣ ਜਦੋਂ ਵੰਡਿਆ ਜਾਂਦਾ, ਪਹਿਲਾਂ ਇਕੱਠੇ ਸੀ, ਬਰਕਤ ਸੀ ਘਰ ਦੇ ਵਿੱਚ, ਠੀਕ ਹੈ ਜੀ। ਜਦੋਂ ਸਾਰਿਆਂ ਨੇ ਇਕੱਠੇ ਹੋ ਕੇ ਕੰਮ ਕਰਨਾ, ਬਰਕਤ ਪੈਂਦੀ ਹੈ। ਹੁਣ ਇਕੱਲੇ ਇਕੱਲੇ ਹੋ ਗਏ। ਅੱਗੇ ਕੰਮ ਕਰਦੇ ਨੂੰ ਪਤਾ ਨਹੀਂ ਲੱਗਦਾ ਸੀ ਕਿਹੜੇ ਵੇਲੇ ਕੰਮ ਹੋ ਜਾਂਦਾ ਸੀ, ਹੁਣ ਇਕੱਲੇ ਇਕੱਲੇ ਹੋ ਗਏ। ਤੇ ਹੁਣ ਜਾ ਕੇ ਹੁਣ ਇਕੱਲਾ ਇਕੱਲਾ ਨੇ ਕੰਮ ਆਪਣਾ ਆਪਣਾ ਸ਼ੁਰੂ ਕਰ ਦਿੱਤਾ, ਜਿਹੜਾ ਜਿਹੜਾ ਵੀ ਸੀਗਾ। ਕੰਮ ਦੇ ਵਿੱਚ ਘਾਟਾ ਪੈਣਾ ਸ਼ੁਰੂ ਹੋ ਗਿਆ। ਜਦੋਂ ਇਹਨਾਂ ਤਿੰਨਾਂ ਨੇ ਕੰਮ ਇਕੱਲੇ ਇਕੱਲੇ ਕਰਨਾ ਸ਼ੁਰੂ, ਘਾਟਾ ਪੈਣਾ ਸ਼ੁਰੂ ਹੋਇਆ, ਤੇ ਫਿਰ ਇਹ ਕਹਿੰਦੇ ਕਿ ਅਸੀਂ ਤਾਂ ਅੱਡ ਤਾਂ ਹੋਏ ਸੀਗੇ ਕਿ ਹਿੱਸਾ ਤਾਂ ਲਿਆ ਸੀਗਾ, ਅਸੀਂ ਤਾਂ ਗਾਂਹ ਤਰੱਕੀ ਕਰਨੀ ਸੀ, ਸਾਡਾ ਕਾਰੋਬਾਰ ਵਧੇ। ਤੇ ਕਾਰੋਬਾਰ ਕੀ ਵਧਣਾ ਸੀ, ਸਾਨੂੰ ਤਾਂ ਕੰਮ ਦੇ ਵਿੱਚ ਘਾਟਾ ਪੈਣ ਲੱਗ ਪਿਆ। ਜਦੋਂ ਘਾਟੇ ਦਾ ਸੁਣਿਆ, ਫਿਰ ਬੰਦਾ ਕੋਈ ਕਲੇਸ਼ ਵੀ ਹੈ ਨਾ, ਅੰਦਰ ਫੁੱਟ ਪਈ ਹੋਈ ਹੈ, ਅੰਦਰ ਕਲੇਸ਼। ਮਿੱਤਰ ਦੋਸਤਾਂ ਆਪਾਂ ਸਲਾਹ ਕਰਦੇ ਹਾਂ ਕਿ ਮੈਨੂੰ ਇੱਕ ਸਿਆਣਾ ਜਾਣਦਾ, ਬਾਬਾ ਜਾਣਦਾ, ਮੈਂ ਉਹ ਕੋਲ ਲੈ ਚੱਲਦਾ, ਉਹ ਉਪਾਅ ਕਰ ਦੇਗਾ, ਹੱਲ ਦੱਸ ਦੇਗਾ। ਉਹ ਸਿਆਣੇ ਕੋਲ ਲੈ ਗਏ। ਸਿਆਣਾ ਜਾਂ ਤਾਂ ਸਿਆਣੇ ਨੂੰ ਸੱਚ ਦਾ ਗਿਆਨ ਹੋਵੇ, ਭਗਤੀ ਤੇ ਲਾ ਦੇਵੇ, ਸਿਮਰਨ ਤੇ ਲਾਵੇ। ਸੱਚ ਦਾ ਉਹਨੂੰ ਗਿਆਨ ਨਹੀਂ ਸੀ, ਭਗਤੀ ਦਾ ਉਹਨੇ ਆਪ ਨਹੀਂ ਭਗਤੀ ਕੀਤੀ ਸੀ, ਸਿਆਣੇ ਨੇ ਆਪ ਨਹੀਂ ਸਿਮਰਨ ਕੀਤਾ ਸੀ, ਉਹਨੂੰ ਕੀ ਲਾਉਣਾ। ਉਹ ਕਹਿੰਦੇ ਇਦਾਂ ਆ, ਤੁਹਾਡੀ ਦੁਕਾਨ ਨੂੰ ਨਾ ਕਿਸੇ ਨੇ ਕੁਝ ਕਰ ਦਿੱਤਾ ਆ, ਤੁਹਾਡੀ ਦੁਕਾਨ ਤੇ ਕਿਸੇ ਨੇ ਮੰਤਰ ਪੜ੍ਹ ਕੇ ਨਾ ਕੁਝ ਕਰ ਦਿੱਤਾ ਆ, ਤੇ ਉਹ ਦੁਕਾਨ ਤਾਂ ਨਹੀਂ ਚੱਲ ਰਹੀ ਤੁਹਾਡੀ, ਤੁਹਾਡੇ ਪਰਿਵਾਰ ਤੇ ਵੀ ਕੁਝ ਕਰ ਦਿੱਤਾ ਆ, ਤੇ ਇਹਦਾ ਤੁਹਾਨੂੰ ਉਪਾਅ ਕਰਾਉਣਾ ਪੈਣਾ ਆ, ਕੋਈ ਬੰਨਣ ਕਰਾਉਣਾ ਪੈਣਾ ਆ। ਥੋੜ੍ਹੀ ਬਹੁਤੀ ਪੂੰਜੀ ਸੀ ਵਿਚਾਰਿਆਂ ਕੋਲ, ਉਹ ਉਪਾਅ ਤੇ ਲਾਤੀ। ਕਹਿੰਦੇ ਫਿਰ ਆਪਾਂ ਨੂੰ ਨਾ ਇਹਦਾ ਬੰਨਣ ਕਰਨਾ ਪੈਣਾ ਆ, ਕੁਝ ਨਾ ਕੁਝ ਮੰਤਰ ਮੁੰਤਰ ਪੜ੍ਹਨੇ ਪੈਣੇ ਆ, ਸਮੱਗਰੀ ਲੱਗਣੀ ਆ, ਆਹ ਸਮੱਗਰੀ ਆ ਤੇ ਉਹ ਤੁਸੀਂ ਲੈ। ਹੁਣ ਉਹ ਚੀਜ਼ਾਂ ਮਹਿੰਗੀਆਂ ਮਹਿੰਗੀਆਂ ਲਗਾਤੀਆਂ ਹਜ਼ਾਰਾਂ ਦੇ ਵਿੱਚ। ਉਹ ਵਿਚਾਰਾ ਆਇਆ ਸੀਗਾ ਕਿ ਮੇਰੀ ਦੁਕਾਨਦਾਰੀ ਵਧੀਆ ਚੱਲੇ, ਬਾਬਾ ਜੀ ਨੇ ਹੋਰੇ ਚੱਕਰਾਂ 'ਚ ਪਾਤੀ। ਉਹ ਕਹਿੰਦੀ ਮੈਂ ਲੈ ਚੱਲੂੰ ਤੈਨੂੰ ਕਿਸੇ ਬਾਬੇ ਕੋਲ, ਆਪਾਂ ਕੋ ਉਪਾਅ ਕਰਾਉਣੇ, ਸਿਆਣੇ ਕੋਲ ਲੈ ਚੱਲਦੇ ਹਾਂ। ਤੇ ਸਿਆਣੇ ਕੋਲ ਲੈ ਗਏ। ਉਹ ਅੰਤਰਜਾਮੀ ਸੀਗਾ।
ਉਹਨੇ ਅੱਖਾਂ ਮੀਟ ਕੇ ਪੁੱਛ ਤਾਂ ਪਹਿਲਾਂ ਸਾਰਾ ਕੁਝ ਲੈਂਦੇ ਆ ਘਰ ਦੇ, ਪਹਿਲਾਂ ਸਾਰਾ ਕੁਝ ਜਾ ਕੇ ਨਾ ਡਿਟੇਲ ਪਹਿਲੇ ਲੈ ਲੈਂਦੇ, ਕੌਣ ਕਿੱਥੋਂ ਆਇਆ, ਕਿੱਦਾਂ ਆਇਆ, ਕੀ ਕਰਦਾ ਆ, ਕੀ ਹਿਸਾਬ ਕਿਤਾਬ ਇਹਨਾਂ ਦੇ ਘਰ ਦਾ। ਉਹ ਪਹਿਲੇ ਉਹਨਾਂ ਨੇ ਕੋਈ ਬਿਠਾ ਲਿਆ ਹੁੰਦਾ, ਉਹ ਕੋਲ ਸਾਰੀ CID ਲੈ ਲਈ ਇਹਨਾਂ ਦੇ ਘਰ ਦੀ, ਵੀ ਇਹਨਾਂ ਦੇ ਘਰ 'ਚ ਬਣਦੀ ਨਹੀਂ ਹੈਗੀ, ਇਹ ਦੁਖੀ ਬਹੁਤ ਆ, ਨਵੇਂ ਨਵੇਂ ਅੱਡ ਹੋਏ ਆ, ਇਹ ਕੰਮ ਇਹਨਾਂ ਦਾ ਚੱਲਦਾ ਨਹੀਂ ਹੈਗਾ, ਦੁਖੀ ਬਹੁਤ। ਖੇਤਰਫਲ ਕੀਤਾ ਹੋਇਆ ਹੈ, ਖੇਤਰਫਲ ਆ ਗਿਆ। ਕਿਸੇ ਨੇ ਮਸਾਣੀ ਤੁਹਾਡੇ ਛੱਡੀ ਹੋਈ ਆ ਪਿੱਛੇ। ਮਸਾਣੀ ਕਹਿੰਦੇ ਆ ਸਿਵਿਆਂ ਦੇ ਵਿੱਚ ਕਿਸੇ ਦੀ ਹੱਡੀ ਚੱਕ ਲਿਆਈਏ, ਉਹ ਪੀਹ ਕੇ ਕਿਸੇ ਨੂੰ ਦੇ ਦਈਏ ਮੰਤਰ ਪੜ੍ਹ ਕੇ, ਉਹਨੂੰ ਮਸਾਣੀ ਕਹਿੰਦੇ ਆ। ਕਿਸੇ ਨੇ ਮਸਾਣੀ ਛੱਡੀ ਹੋਈ ਹੈ, ਕੋਈ ਪ੍ਰੇਤ ਤੁਹਾਡੇ ਪਿੱਛੇ ਪਿਆ ਆ ਜਿਹਨੇ ਤੁਹਾਡੀ ਜਿਹੜਾ ਕੰਮ ਚੱਲਣ ਨਹੀਂ ਦੇ ਰਿਹਾ, ਤੁਸੀਂ ਜਿਹੜੇ ਵੀ ਕੰਮ ਨੂੰ ਹੱਥ ਪਾਉਂਦੇ ਹੁੰਦਾ ਹੀ ਨਹੀਂ ਤੁਹਾਡਾ। ਉਹ ਕਹਿੰਦੇ ਅੱਛਾ ਜੀ, ਤੇ ਮੰਨ ਗਏ। ਕਹਿੰਦੇ ਤੁਸੀਂ ਉਪਾਅ ਦੱਸੋ। ਉਹ ਕਹਿੰਦੇ ਉਪਾਅ ਕਰਨਾ ਪੈਣਾ ਹੈ, ਪ੍ਰੇਤ ਬੰਨ੍ਹਣਾ ਪੈਣਾ ਹੈ, ਜਿਹੜਾ ਕੰਬਾਈਨ ਨੂੰ ਲੱਗਾ ਹੈ ਨਾ, ਉਹ ਪ੍ਰੇਤ ਬੰਨ੍ਹਣਾ ਪੈਣਾ ਤੇ ਉਹਦੇ ਲਈ ਉਪਾਅ ਕਰਨਾ ਪੈਣਾ ਹੈ। ਇਸ ਤਰ੍ਹਾਂ ਗੁਰਮੁਖ ਪਿਆਰੇ ਉਹਨਾਂ ਨੇ ਫਿਰ ਉਹ ਜਿਹੜੀ ਪੂੰਜੀ ਉਹਨਾਂ ਕੋਲ ਸੀਗੀ ਉਹ ਵੀ ਲੈ ਲਈ ਥੋੜ੍ਹੀ ਬਹੁਤ। ਇਹ ਵੀ ਵਿਚਾਰਾ ਕੰਮ ਇਹਦਾ ਵੀ ਢਿੱਲਾ ਹੀ ਸੀਗਾ। ਇਹ ਕਿਸੇ ਸੰਤ ਕੋਲ ਜਾਂਦਾ, ਉਹ ਸੰਤ ਥੋੜ੍ਹਾ ਜਿਹਾ ਗਿਆਨ ਵਾਲਾ ਸੀ। ਉਹ ਕਹਿੰਦਾ ਇੱਦਾਂ ਕਰ, ਤੂੰ ਕਿ 7 ਤਰ੍ਹਾਂ ਦਾ ਅਨਾਜ ਲੈ ਲੈ, ਤੂੰ ਕੀੜਿਆਂ ਦਾ ਕਿਤੇ ਭੌਣ ਮਿਲ ਜਾਵੇ ਉੱਥੇ ਪਾਇਆ ਕਰ, ਕਾਰੋਬਾਰ ਤੇਰਾ ਚੱਲ ਪਏਗਾ, ਸਾਰਾ ਪਰਿਵਾਰ ਪਾਇਆ ਕਰੇ ਇੱਕ ਇੱਕ ਮੁੱਠ। ਉਹ ਸਾਰਾ ਪਰਿਵਾਰ ਕੀੜਿਆਂ ਦੇ ਭੌਣ ਤੇ ਪਾਉਣ ਲੱਗ ਪਿਆ। ਦੇਣ ਵਾਲਾ ਤਾਂ ਸਾਰਿਆਂ ਦਾ ਖੁਰਾਕ ਲਿਖੀ ਹੈਗੀ, ਸੈਲ ਪੱਥਰ ਮੈਂ ਜੰਤ ਪਾਏ ਤਾਂ ਕਰ ਰਿਜ਼ਕ ਆਗੇ ਕਰ ਧਰਿਆ, ਅਸੀਂ ਕੀ ਦੇ ਸਕਦੇ ਕਿਸੇ ਨੂੰ। ਉਹ ਫੇਰ ਇਹ ਸਤੋਗੁਣੀ ਸੀਗਾ, ਫੇਰ ਬਾਬਾ ਜੀ ਕੋਲ ਕਹਿੰਦਾ ਮਹਾਰਾਜ ਮਹੀਨਾ ਕੁ ਹੋ ਗਿਆ, ਗੱਲ ਕੋਈ ਬਣਦੀ ਨਹੀਂ ਕੋਈ, ਤੇ ਅਸੀਂ ਤਾਂ ਜਿੱਦਾਂ ਤੁਸੀਂ ਕਿਹਾ 7 ਤਰ੍ਹਾਂ ਦਾ ਅਨਾਜ ਉਹ ਵੀ ਅਸੀਂ ਪਾਇਆ ਕਾਢਿਆਂ ਦੇ ਭੌਣ ਤੇ। ਉਹ ਕਹਿੰਦੇ ਵੀ ਕਿੱਦਾਂ ਪਾਇਆ ਤੁਸੀਂ ਅਨਾਜ, ਕੀੜਿਆਂ ਨੂੰ ਦੇਖਿਆ ਵੀ ਤੁਸੀਂ ਗੌਰ ਕੀਤਾ ਕਿ ਉੱਦੇ ਸਿੱਟ ਕੇ ਆਉਂਦੇ ਰਹੇ, ਤੁਸੀਂ ਦੇਖਣਾ ਸੀ। ਕਹਿੰਦੇ ਦੇਖੋ ਕੀੜੇ ਆ ਹਜ਼ਾਰਾਂ ਦੀ ਗਿਣਤੀ ਵਿੱਚ, ਇੱਕ ਖੁੱਡ ਹੈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੈ, ਤੇ ਹਰੇਕ ਕੀੜਾ ਜਿਹੜਾ ਉਸ ਅਨਾਜ ਨੂੰ ਚੁੱਕ ਕੇ ਅੰਦਰ ਲਿਜਾ ਰਿਹਾ, ਤੇ ਜੇ ਕੋਈ ਚੁੱਕਿਆ ਨਹੀਂ ਜਾਂਦਾ ਨਾਲ ਦਾ ਮਦਦ ਕਰਾ ਰਿਹਾ, ਕੋਈ ਉਹਨਾਂ 'ਚ ਰੌਲਾ ਪੈ ਰਿਹਾ। ਇਹ ਥੋੜ੍ਹਾ ਜਿਹਾ ਸੰਤ ਜਿਹੜਾ ਸੀਗਾ ਨਾ, ਇਹ ਦੇਖੋ ਗਿਆ, ਉਹ ਥੋੜ੍ਹਾ ਗਿਆਨ ਸੀ ਉਹਨੂੰ। ਦੇਖੋ ਉਹਨਾਂ 'ਚ ਕੋਈ ਰੌਲਾ ਪੈ ਰਿਹਾ, ਕਿੰਨੇ ਸੱਤ ਸੰਤੋਖ ਦੇ ਨਾਲ ਹਜ਼ਾਰਾਂ ਕੀੜੇ ਜਿਹੜੇ ਇੱਕ ਇੱਕ ਡੁੱਡ ਦੇ ਵਿੱਚ ਰਹਿ ਰਹੇ ਨੇ, ਕੋਈ ਉਹਨਾਂ ਅੰਦਰ ਕਲੇਸ਼ ਨਹੀਂ, ਕੋਈ ਉਹਨਾਂ ਅੰਦਰ ਦੁਬਿਧਾ ਨਹੀਂ, ਕੋਈ ਵੈਰ ਵਿਰੋਧ ਨਹੀਂ। ਇਹ ਹਰੇਕ ਅਨਾਜ ਨੂੰ ਬੜੇ ਪ੍ਰੇਮ ਦੇ ਨਾਲ ਖੁੱਡ ਵਿੱਚ ਲੈ ਕੇ ਜਾ ਰਹੇ ਆ, ਇਕੱਲੇ ਇਕੱਲੇ ਟੋਟੇ ਨੂੰ ਖੁੱਡ ਵਿੱਚ ਜਮ੍ਹਾਂ ਕਰ ਰਹੇ ਆ। ਕਿੰਨਾ ਉਹਨਾਂ ਦਾ ਕੀ ਸੁੱਖਿਆ ਨਹੀਂ ਉਹ ਤੋਂ, ਉਹਨਾਂ ਤੋਂ ਕੁਛ। ਕਹਿੰਦੇ ਇਹ ਤਾਂ ਦੇਖਿਆ ਨਹੀਂ, ਅਸੀਂ ਤਾਂ ਉੱਦੇ ਸਿੱਟ ਕੇ ਆ ਜਾਂਦੇ ਸੀ। ਕਹਿੰਦੇ ਬਸ ਤਾਂ ਹੀ ਤਾਂ ਗੱਲ ਨਹੀਂ ਬਣੀ, ਅਸੀਂ ਤੁਹਾਨੂੰ ਕੁਝ ਸਮਝਾਉਣਾ ਸੀ, ਤੁਸੀਂ ਸਮਝੇ ਨਹੀਂ।
ਇਸ ਕਾਲ ਕੀ ਕਰਦਾ ਗੁਰਮੁਖੋ, ਇਸ ਤਰ੍ਹਾਂ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਨਾ ਇਹਨੇ ਫੁੱਟ ਪਾਈ ਹੋਈ ਹੈ। ਕਲਯੁਗ ਮੈਂ ਧੜੇ ਪੰਚ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਧੜੇ ਪਵਾਉਣ ਵਾਲੇ ਇਹ ਪੰਜੇ ਨੇ, ਇਕੱਠੇ ਹੋ ਗਏ। ਧੜਿਆਂ 'ਚ ਤੁਹਾਨੂੰ ਨਾ ਵੰਡਿਆ ਜਾਵੇ, ਤੁਸੀਂ ਤਾਂ ਸਿਮਰਨ ਕਰਨ ਆਪਣਾ ਆਪੇ ਦੀ ਵਿਚਾਰ ਕਰ ਲੈਣੀ ਹੈ। ਪਹਿਲਾਂ ਪੂਰੇ ਪਰਿਵਾਰ ਨੂੰ ਜਿਹੜਾ ਅਸੀਂ ਇੱਥੋਂ ਜੋਤ ਆਉਂਦੀ ਨਾ ਇਸ ਸਰੀਰ ਦੇ ਵਿੱਚ, ਉਹਨੂੰ ਪਤਾ ਲੱਗ ਜਾਂਦਾ ਮਨ ਸਾਡੇ ਇਲਾਕੇ ਵਿੱਚ ਆ ਗਿਆ, ਇਹਨੂੰ ਕਿੱਦਾਂ ਇਹਦਾ ਧਿਆਨ ਪਾਸੇ ਲੱਗੇ। ਪਰ ਧੜਿਆਂ 'ਚ ਵੰਡੋ, ਫੁੱਟ ਪਾਓ ਤੇ ਰਾਜ ਕਰੋ, ਫਿਰ ਸਾਡੇ ਤੇ ਰਾਜ ਕਰਨ ਲੱਗ ਪਏ। ਹੁਣ ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਇਹ ਪਰਿਵਾਰ ਜਿਹੜਾ ਸੀ ਬੜਾ ਦੁਖੀ, ਤੇ ਗੱਲ ਇਹਨਾਂ ਦੀ ਕੋਈ ਬਣੇ ਨਾ। ਸਾਡੇ ਘਰ ਵਿੱਚ ਕਲੇਸ਼ ਬੜਾ ਏ ਤੇ ਅੱਡ ਅੱਡ ਹੋ ਗਏ ਅਸੀਂ, ਦੁੱਖ ਇਹ ਆ ਤੇ ਗੱਲ ਵੀ ਕੋਈ ਬਣਦੀ ਨਹੀਂ ਹੈਗੀ। ਉਹ ਕਹਿੰਦੇ ਮਹਾਰਾਜ ਕਹਿੰਦੇ ਕਿ ਸਾਰੇ ਇਕੱਠੇ ਹੋ ਕੇ ਸਿਮਰਨ ਕਰੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਤੁਹਾਡੇ ਸਰੀਰ ਚੋਂ ਕਲੇਸ਼ ਨਿਕਲ ਜਾਏਗਾ, ਗੱਲ ਸਿਮਰਨ ਕਰਨਾ ਪੈਣਾ। ਤੇ ਜੇ ਤੁਸੀਂ ਸਿਮਰਨ ਕਰੋਗੇ ਤੇ ਕਲੇਸ਼ ਨਿਕਲ ਜਾਣਾ ਹੈ। ਆ ਗਈ, ਜੇ ਕਿਸੇ ਦੇ ਅੰਦਰ ਭੂਤ ਪ੍ਰੇਤ ਆ ਗਿਆ, ਦੇਖੋ ਇਹ ਇੱਕ ਅਲੱਗ ਜੂਨਾਂ ਨੇ। ਭੂਤ ਪ੍ਰੇਤ ਜਿਹੜੇ ਆ ਨਾ, ਕਈ ਜੀਵ ਇਹਨਾਂ ਚੱਕਰਾਂ ਦੇ ਵਿੱਚ ਪਏ ਵੀ ਇਹਦੇ ਅੰਦਰ ਦੇਵੀ ਸ਼ਕਤੀ ਆ ਗਈ, ਇਹਦੇ ਅੰਦਰ ਕੋਈ ਭੂਤ ਆ ਗਿਆ, ਕੋਈ ਸ਼ਹੀਦ ਆ ਗਿਆ। ਮਹਾਰਾਜ ਕਹਿੰਦੇ ਭੂਤ ਪ੍ਰੇਤ ਸੂਕਰ ਮਿਰਗਾਛ, ਇਹ ਕਰੋੜਾਂ ਦੀ ਗਿਣਤੀ ਵਿੱਚ ਆ, ਇਹਨਾਂ ਦੀ ਪੌਣ ਖੁਰਾਕ ਹੈ। ਇਹ ਆਕਾਸ਼ ਲੋਕ ਵਿੱਚ ਰਹਿੰਦੇ ਨੇ ਤੇ ਧਰਤੀ ਤੇ ਆਉਂਦੇ ਨੇ, ਖੇਲਦੇ ਨੇ, ਪਰ ਕਿਸੇ ਦੇ ਅੰਦਰ ਪ੍ਰਵੇਸ਼ ਨਹੀਂ ਹੋ ਸਕਦੇ। ਜਿਹੜੀ ਬਾਡੀ ਦੀ, ਆਹ ਬਾਡੀ ਸਾਡੇ ਵਾਸਤੇ, ਮਨ ਵਾਸਤੇ, ਜੋਤ ਵਾਸਤੇ ਬਣੀ ਹੈ, ਜਿਹਦੇ ਜੋਤ ਵਾਸਤੇ ਜਿਹੜੀ ਬਾਡੀ ਬਣੀ ਹੈ ਉਹੀ ਇਹਦੇ ਅੰਦਰ ਪ੍ਰਵੇਸ਼ ਕਰ ਸਕਦਾ, ਕੋਈ ਦੂਜਾ ਬੰਦਾ ਇਹਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦਾ। ਜਿਹੜਾ ਸ਼ਹੀਦਾਂ ਦਾ ਵਾਸਾ ਆ, ਉਹ ਨਾਮ ਜਪ ਕੇ ਨਾਦ ਵਿੱਚ ਸਮਾ ਕੇ ਸੱਚ ਦਾ ਸਰੂਪ ਹੋ ਜਾਂਦੇ ਆ, ਤੇ ਉਹਨਾਂ ਨੇ ਕੀ ਕਰਨਾ ਹੋਣਾ? ਉਹ ਤਾਂ ਸੱਚ ਦੇ ਵਿੱਚ ਸਮਾਧੀ ਲਾ ਕੇ ਬੈਠੇ ਆ, ਸੱਚ ਦਾ ਸਰੂਪ ਹੋ ਗਏ ਆ। ਬਾਕੀ ਇਹ ਆਪਣਾ ਜਿਹੜਾ ਮਨ ਹੀ ਹੈ, ਇਹ ਪ੍ਰੇਤ ਬਣ ਜਾਂਦਾ ਸਾਰਿਆਂ ਦਾ। ਕਲ ਮੈਂ ਪ੍ਰੇਤ ਜਿਨ ਰਾਮ ਨਾ ਪਛਾਤਾ। ਕਲਯੁਗ ਦੇ ਵਿੱਚ ਉਹ ਆਤਮਾਵਾਂ ਪ੍ਰੇਤ ਨੇ ਜਿਨ੍ਹਾਂ ਨੇ ਵਾਹਿਗੁਰੂ ਦੀ ਪਹਿਚਾਣ ਨਹੀਂ ਕੀਤੀ, ਨਾਮ ਨੂੰ ਨਹੀਂ ਉਹਦੇ ਨੂੰ ਜਾਣਿਆ, ਸਿਮਰਨ ਨਹੀਂ ਕੀਤਾ। ਉਹ ਜੀਂਦਾ ਜਾਗਦਾ ਪ੍ਰੇਤ ਹੈ। ਉਹਦੇ ਅੰਦਰ ਦੁੱਖ ਪੈਦਾ ਹੋਣਗੇ, ਉਹਦੇ ਅੰਦਰ ਕਲੇਸ਼, ਉਹ ਪ੍ਰੇਤ ਦੇ ਅੰਦਰ ਕਿੱਦਾਂ ਚੈੱਕ ਕਰ ਗਿਆ ਪ੍ਰੇਤ ਹੈ, ਉਹਦੇ ਅੰਦਰ ਦੁੱਖ ਹੋਣਗੇ, ਉਹਦੇ ਅੰਦਰ ਕਲੇਸ਼ ਪਿਆ ਹੋਵੇਗਾ, ਵਿਚਾਰਾਂ ਦਾ ਰੌਲਾ ਪਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਉਹਦੇ ਅੰਦਰ ਰੌਲਾ ਪਿਆ ਹੋਏਗਾ, ਤੇ ਉਹਦਾ ਮਨ ਇੱਕ ਥਾਂ ਟਿਕੇਗਾ ਨਹੀਂ। ਉਹ ਜੀਂਦਾ ਜਾਗਦਾ ਪ੍ਰੇਤ ਹੈ, ਜਿਹਨੂੰ ਮਹਾਰਾਜ ਕਹਿੰਦੇ ਉਹਦਾ ਜਿਹੜਾ ਪ੍ਰੇਤ ਦਾ ਪਿਆਰ ਹੈ ਨਾ, ਮਾਇਆ ਨਾਲ ਪਿਆ ਹੋਊਗਾ। ਮਾਇਆ ਮੋਹ ਪ੍ਰੇਤ ਹੈ, ਕਾਮ ਕ੍ਰੋਧ ਹੰਕਾਰਾ, ਇਹ ਜਮ ਕੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਉਹ ਪ੍ਰੇਤ ਜਿਹੜਾ ਹੈ ਨਾ, ਜਿਹੜੇ ਆਮ ਜਿਹੜੇ ਪ੍ਰੇਤ, ਜਿਹੜੇ ਜੂਨ ਪ੍ਰੇਤ ਹੈ, ਉਹ ਸੁਚੇਤ ਰਹਿੰਦੇ ਨੇ। ਕਹਿੰਦੇ ਮਨੁੱਖ ਨੂੰ ਗਿਆਨ ਹੈ, ਇਹ ਸਾਨੂੰ ਕਾਬੂ ਕਰ ਸਕਦੇ ਆ, ਉਹ ਸਾਡੇ ਤੋਂ ਦੂਰੇ ਰਹਿੰਦੇ ਆ, ਉਹ ਸਮਝ ਕੇ ਸਾਡੇ ਤੋਂ ਡਰਦੇ ਨੇ ਕਿ ਸਾਨੂੰ ਕੋਈ ਕਾਬੂ ਨਾ ਕਰ ਲਵੇ। ਤੇ ਇੱਥੇ ਬਾਬਿਆਂ ਨੇ ਚੱਕਰ ਪਾ ਦਿੱਤਾ ਕਿ ਤੁਹਾਡੇ ਵਿੱਚ ਪ੍ਰੇਤ ਆਏ ਆ।
ਕਿਉਂਕਿ ਸਿਆਣੇ ਵੀ ਉਦਾਂ ਦੇ ਤੇ ਜਿਨ੍ਹਾਂ ਕੋਲ ਗਏ, ਕਾਲ ਨੇ ਕੀ ਕੀਤਾ ਕਿ ਇਹ ਜਦੋਂ ਇੱਥੇ ਭੇਜਿਆ ਨਾ, ਜਦੋਂ ਕਲੇਸ਼ ਇਹਨਾਂ ਨੇ ਪਾਇਆ, ਕਾਲ ਨੂੰ ਪਤਾ ਸੀਗਾ ਕਿ ਇਹਨਾਂ ਨੇ ਸੰਤਾਂ ਦੀ ਭਾਲ ਵਿੱਚ ਜਾਣਾ, ਸਾਧੂਆਂ ਦੀ ਭਾਲ ਵਿੱਚ ਜਾਣਾ। ਕਾਲ ਨੇ ਆਪਣੇ ਸੰਤ ਬਣਾਤੇ। ਤੇ ਉਹਨੂੰ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਕੀ ਕਿਹਾ? ਕਹਿੰਦੇ ਸੰਤ ਅਨਾੜੀ ਕਿਛ ਨਾ ਬੂਝੇ, ਕਥਨੀ ਕਰੇ ਮਾਇਆ ਨਾ ਲੂਝੇ। ਸੰਤ ਦਾ ਆਪਣਾ ਮਨ ਥਿਰ ਨਹੀਂ ਹੈਗਾ, ਆਪਣਾ ਮਨ ਪੰਜਾਂ ਤੋਂ ਰਹਿਤ ਨਹੀਂ ਹੈਗਾ। ਉਹ ਤੁਹਾਨੂੰ ਬ੍ਰਹਮ ਦਾ ਗਿਆਨ ਕੀ ਦੇਗਾ? ਅਸਲੀ ਜਿਹੜਾ ਸੰਤ ਹੈ ਤੁਹਾਨੂੰ ਬ੍ਰਹਮ ਨਾਲ ਜੋੜੇਗਾ, ਉਹ ਤੁਹਾਨੂੰ ਸਿਮਰਨ ਕਰਵਾਏਗਾ, ਅਭਿਆਸ ਕਰਵਾਏਗਾ, ਅੰਦਰ ਦਾ ਭੇਦ ਦੇਗਾ, ਤੁਹਾਨੂੰ ਇੱਥੋਂ ਪੰਜਾਂ ਤੋਂ ਆਹ ਚੱਕਰ ਤੋਂ ਕੱਢ ਕੇ ਤੁਹਾਨੂੰ ਸੱਚ ਦੇ ਨਾਲ ਜੋੜੇਗਾ। ਉਹ ਸੰਤ ਦੀ ਨਿਸ਼ਾਨੀ ਹੈ। ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ। ਉਹ ਸੰਤ ਪੂਰਨ ਹੈ ਜਿਹੜਾ ਸਾਸ ਗਰਾਸ ਸਿਮਰਨ ਕਰਵਾ ਰਿਹਾ ਹੈ। ਨਹੀਂ ਤਾਂ ਜਿੰਨੇ ਕੁ ਆਪਾਂ ਦੇਖਦੇ ਹਾਂ ਨਾ ਸੰਸਾਰ ਤੇ ਚੋਲੇ ਪਾਏ ਹੋਏ ਆ, ਕੋਈ ਸਾਸ ਗਰਾਸ ਕਰਾਉਣ ਦਾ ਬਿਰਲੇ ਹੋਣਗੇ। ਜਗ ਮੈਂ ਉੱਤਮ ਕਾਢੀਏ ਬਿਰਲੇ ਕੇਈ ਕੇ। ਨਹੀਂ ਤਾਂ ਇਹਨਾਂ।